ਜਿਹੜੀ ਪਹਿਲਾਂ ਚਾਸੀ ਹੁੰਦੀ ਸੀ ਨਾ ਸਰ, ਇਹ ਸਿੰਗਲ ਫਰੇਮ ਦੇ ਵਿੱਚ ਆਉਂਦੀ ਸੀ, ਮਤਲਬ ਜਿਹੜਾ ਇਹਦਾ ਫਰੇਮ ਹੁੰਦਾ ਸੀ ਸਿੰਗਲ ਰੋਡ ਹੁੰਦੀ ਸੀ। ਹੁਣ ਇਹਦੇ ਵਿੱਚ ਸਰ ਡਬਲ ਫਰੇਮ ਕਰਤੀ। ਜਿਵੇਂ ਮਾੜੀ ਮੋਟੀ ਪਹਿਲਾਂ ਵਾਈਬ੍ਰੇਸ਼ਨ ਆਉਂਦੀ ਸੀ ਮੋਟਰਸਾਈਕਲ ਦੇ ਵਿੱਚ, ਉਹ ਬਿਲਕੁਲ ਖਤਮ ਕਰਤੀ। ਹੁਣ ਉਹਨਾਂ ਨੇ ਪੂਰਾ ਇੰਜਨ ਹੀ ਚੇਂਜ ਕਰਤਾ ਜੀ। ਇਹ ਜੇ ਸੀਰੀਜ਼ ਇੰਜਨ ਆ ਰਿਹਾ ਵਾ, ਮਤਲਬ ਇਹਦੇ ਨਾਲ ਮਾਈਲੇਜ ਵੀ ਤੇ ਪਿਕਅਪ ਦੇ ਵਿੱਚ ਵੀ ਬਹੁਤ ਫਰਕ ਪਿਆ ਜੀ।
ਚੈੱਕ ਕਰਦਾ ਪਿਆ ਸੀ, ਨਾਲ ਇੱਕ ਐਕਸਟਰਾ ਮੀਟਰ ਦਿੱਤਾ ਹੋਇਆ, ਉਹ ਕਿਸ ਚੀਜ਼ ਨੂੰ ਲੈ ਕੇ ਆ?
ਸਰ ਦੇਖੋ, ਪਹਿਲਾਂ ਪੈਟਰੋਲ ਦਾ ਨਹੀਂ ਪਤਾ ਚੱਲਦਾ ਸੀ ਬਾਈਕ 'ਚ, ਇੱਕ ਰਿਜ਼ਰਵ ਦੇ ਨਾਲ ਪਤਾ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਸਰ ਇੱਕ ਉਹਨਾਂ ਨੇ ਇੰਡੀਕੇਸ਼ਨ ਦੇਤੀ ਰਿਜ਼ਰਵ ਦੀ ਜਿਹੜੀ ਮੀਟਰ ਤੇ। ਉਸ ਤੋਂ ਬਾਅਦ ਸਰ ਹੁਣ ਜਿਵੇਂ ਨਵਾਂ ਨਵਾਂ ਜ਼ਮਾਨਾ, ਉਦੋਂ ਮਤਲਬ ਡਿਜੀਟਲ ਦੇ ਵਿੱਚ ਪੈਟਰੋਲ ਆਪਾਂ ਨੂੰ ਦਿਖਿਆ ਕਰੂਗਾ।
ਹੈਲੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖਦੇ ਪਏ ਹੋ S M Z News ਤੇ ਮੈਂ ਹਾਂ ਨਰਿੰਦਰ ਸਿੰਘ ਕਲੇਰ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਤਾਂ ਲਈਆਂ ਹੋਣੀਆਂ ਏ ਅਤੇ ਉਹਨਾਂ ਦੋਸਤਾਂ ਦੇ, ਨੌਜਵਾਨਾਂ ਦੇ ਮਨਾਂ ਦੇ ਵਿੱਚ ਲੱਡੂ ਫੁੱਟਣ ਵੀ ਲੱਗ ਗਏ ਹੋਣੇ ਐ ਜਿਹੜੇ ਇਸ ਚੀਜ਼ ਨੂੰ, ਇਸ ਧੱਕ ਤੱਕ ਨੂੰ, ਇਸ bullet ਦੇ ਨਵੇਂ ਮਾਡਲਸ ਤੋਂ ਲੈ ਕੇ ਪੁਰਾਣੇ ਜੋ ਹੁਣ ਤੱਕ ਮਾਡਲਸ ਆਏ ਨੇ। ਕਹਿੰਦੇ ਨੇ ਕਿ ਪੂਰੀ ਦੁਨੀਆ ਦੇ ਵਿੱਚ ਅਜਿਹੀ ਇਹ ਪਹਿਲੀ ਕੰਪਨੀ ਹੈ ਜਿਹੜੀ ਕਿ ਆਪਣੇ ਆਪ ਦੇ ਵਿੱਚ ਇਸਨੇ ਇੰਨੇ ਸਾਲਾਂ ਤੋਂ ਰਾਜ ਜਮਾਇਆ ਹੋਇਆ ਹੈ। ਤੇ ਹੁਣ ਬੁਲੇਟਸ ਦੇ ਕੁਝ ਨਵੇਂ ਮਾਡਲਸ ਆਏ ਨੇ, ਕੱਲੀ ਕੱਲੀ ਮਾਡਲਸ ਦੇ ਬਾਰੇ ਕੀ ਨਵੀਂ ਟੈਕਨੋਲੋਜੀ ਆਈ ਹੈ ਤੇ ਨਾਲ ਦੀ ਨਾਲ ਕੀ ਕੀਮਤਾਂ ਨੇ, ਤੇ ਇੱਥੋਂ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ ਔਨ ਰੋਡ ਇਸ ਤੇ ਕੀ ਪ੍ਰਾਈਸ ਮਿਲ ਜਾਣਗੇ। ਸਾਰੀਆਂ ਗੱਲਾਂ ਬਾਤਾਂ ਨੂੰ ਅਸੀਂ ਇੱਕ ਇੱਕ ਕਰਕੇ ਤੁਹਾਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਰਾਇਲ ਐਨਫੀਲਡ ਦੇ ਨਵੇਂ ਮਾਡਲ ਆਏ ਨੇ, ਜਿਸ ਦੇ ਵਿੱਚ ਕੁਝ ਚੇਂਜਸ ਕੀਤੀਆਂ ਗਈਆਂ ਨੇ। ਇਹਨਾਂ ਚੇਂਜਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਪੁਰਾਣੀ ਲਾਈਟ ਜਿਹੜੀ ਆ, ਲਾਈਟ ਟਿਪ ਵਾ, ਉਹ ਲਗਾ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਹੀ ਸਪੀਡੋਮੀਟਰ ਦੇ ਨਾਲ ਨਾਲ ਜੋ ਸਪੀਡ ਵਾਲਾ ਮੀਟਰ ਹੁੰਦਾ, ਇਸ ਦੇ ਨਾਲ ਹੁਣ ਜੋ ਨਵੇਂ ਅਪਡੇਟਸ ਬਾਈਕਸ ਦੇ ਵਿੱਚ ਆਉਣ ਲੱਗ ਪਏ ਨੇ, ਆਹ ਮੀਟਰ ਵੀ ਲਗਾ ਦਿੱਤਾ ਗਿਆ, ਜਿਸ ਦੇ ਵਿੱਚ ਤੁਹਾਡਾ ਤੇਲ ਕਿੰਨਾ ਬਚਿਆ ਹੈ, ਕੀ ਕੁਝ ਅਪਡੇਟਸ ਨੇ, ਇਹ ਨਾਲ ਤੁਹਾਨੂੰ ਹੈਲਪ ਕਰਨਗੇ ਆਮ ਜ਼ਿੰਦਗੀ ਦੇ ਵਿੱਚ। ਤੇ ਨਾਲ ਦੀ ਨਾਲ ਹੁਣ ਇਹ ਸੈਲਫ ਸਟਾਰਟ ਆ ਗਿਆ। ਕੁਝ ਅਪਡੇਟਸ ਨਵੇਂ ਬੁਲਟਸ ਦੇ ਜਿਸ ਦੇ ਵਿੱਚ ਸੈਲਫ ਸਟਾਰਟ ਦੇ ਨਾਲ ਦੀ ਨਾਲ ਕਿੱਕ ਹੁੰਦੀ ਸੀ, ਪਰ ਹੁਣ ਸੈਲਫ ਸਟਾਰਟ ਆ। ਇਸ ਦੀ ਰੇਸ ਦੀ ਕੀ ਧਮਕ ਪੈਂਦੀ ਹੈ ਤੇ ਨਾਲ ਦੀ ਨਾਲ ਹੀ ਕੀ ਨਵੇਂ ਅਪਡੇਟ ਨੇ, ਆਓ ਅਸੀਂ ਗੱਲਬਾਤ ਕਰਦੇ ਹਾਂ। ਸੋ ਹੁਣ ਅਸੀਂ ਗੱਲਬਾਤ ਕਰਦੇ ਹਾਂ ਗੁਰਵਿੰਦਰ ਜੀ ਨਾਲ ਤੇ ਨਾਲ ਦੀ ਨਾਲ ਪੁੱਛਾਂਗੇ ਕਿ ਮਾਈਲੇਜ ਕਿੰਨੀ ਦਊ, ਔਨ ਰੋਡ ਪ੍ਰਾਈਸ ਕਿੰਨਾ ਮਿਲਦਾ ਪਿਆ ਤੇ ਕੀ ਨਵੇਂ ਅਪਡੇਟਸ ਆਏ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਗੁਰਵਿੰਦਰ ਜੀ, ਨਵੇਂ ਬੁਲੇਟਸ ਆਏ ਨੇ ਹਨਾ? ਤੇ ਇਹਦੇ ਵਿੱਚ ਸਭ ਤੋਂ ਮੇਨ ਫੀਚਰ ਜਿਹੜੇ ਅਪਡੇਟਸ ਕੀਤੇ ਨੇ ਕੀ ਆ?
ਹਾਂਜੀ ਹਾਂਜੀ ਹਾਂਜੀ। ਸਰ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਜਿਹੜੀ ਪਹਿਲਾਂ ਚਾਸੀ ਹੁੰਦੀ ਸੀ ਨਾ ਸਰ, ਇਹ ਸਿੰਗਲ ਫਰੇਮ ਦੇ ਵਿੱਚ ਆਉਂਦੀ ਸੀ, ਮਤਲਬ ਜਿਹੜਾ ਇਹਦਾ ਫਰੇਮ ਹੁੰਦਾ ਸੀ, ਸਿੰਗਲ ਰੋਡ ਹੁੰਦੀ ਸੀ, ਹੁਣ ਇਹਦੇ ਵਿੱਚ ਸਰ ਡਬਲ ਫਰੇਮ ਕਰਤੀ।
ਠੀਕ ਹੈ,
ਉਹਦੇ ਨਾਲ ਆਪਾਂ ਨੂੰ ਕੀ ਬੈਨੀਫਿਟ ਹੋਇਆ, ਜਿਵੇਂ ਮਾੜੀ ਮੋਟੀ ਪਹਿਲਾਂ ਵਾਈਬ੍ਰੇਸ਼ਨ ਆਉਂਦੀ ਸੀ ਮੋਟਰਸਾਈਕਲ ਦੇ ਵਿੱਚ, ਉਹ ਬਿਲਕੁਲ ਖਤਮ ਕਰਤੀ ਕਰਤੀ ਹੈ ਜੀ। ਮਤਲਬ ਵਾਈਬ੍ਰੇਟ ਬਿਲਕੁਲ ਇੱਕ ਥੋੜ੍ਹਾ ਜਿਹਾ ਅੱਗੇ ਨਾਲੋਂ ਮਜ਼ਬੂਤ ਕਰਤਾ, ਉਹਦੇ ਨਾਲ ਮਤਲਬ ਥੋੜ੍ਹੀ ਪਿਕਅਪ ਦਾ ਵੀ ਇਹਦਾ ਫਰਕ ਪਿਆ ਵਾ।
ਠੀਕ ਹੈ,
ਉਸ ਤੋਂ ਬਾਅਦ ਸਰ ਤੁਸੀਂ ਇੰਜਨ ਦੇਖੋਗੇ, ਜਿਵੇਂ ਪਹਿਲਾਂ ਪੁਰਾਣੇ ਇੰਜਨ ਚੱਲਦੇ ਆ ਰਹੇ ਸੀ, you UG engine ਚੱਲਦੇ ਆ ਰਹੇ ਸੀ, ਹੁਣ ਉਹਨਾਂ ਨੇ ਪੂਰਾ ਇੰਜਨ ਹੀ ਚੇਂਜ ਕਰਤਾ ਜੀ।
ਠੀਕ ਹੈ।
ਇਹ ਜੇ ਸੀਰੀਜ਼ ਇੰਜਨ ਆ ਰਿਹਾ ਵਾ, ਮਤਲਬ ਇਹਦੇ ਨਾਲ ਮਾਈਲੇਜ ਵੀ ਅਤੇ ਪਿਕਅਪ ਦੇ ਵਿੱਚ ਵੀ ਬਹੁਤ ਫਰਕ ਪਿਆ ਜੀ।
ਅੱਛਾ ਗੁਰਵਿੰਦਰ, ਇੱਕ ਗੱਲ ਜ਼ਰੂਰ ਮੈਂ ਮਤਲਬ ਅਸੀਂ ਕਮੈਂਟਸ ਪੜ੍ਹਦੇ ਹਾਂ ਨਾ ਦਰਸ਼ਕਾਂ ਦੇ, ਤਾਂ ਉਹ ਬੜਾ ਮਿਸ ਕਰਦੇ ਆ ਪੁਰਾਣੇ bullet ਨੂੰ। ਉਹਦਾ ਮਤਲਬ ਕਿਉਂ ਇੰਨਾ ਖਾਸ ਸੀ ਉਹ?
ਸਰ ਐਕਚੁਅਲੀ ਉਹ ਸ਼ੁਰੂ ਤੋਂ ਚੱਲਦਾ ਆ ਰਿਹਾ ਸੀ, ਜਿਵੇਂ ਤੁਹਾਨੂੰ ਪਤਾ ਹੋਊ ਵੀ ਉੱਨੀ ਸੌ ਇੱਕ ਤੋਂ ਕੰਪਨੀ ਚੱਲਦੀ ਆ ਰਹੀ ਹੈ।
ਠੀਕ ਹੈ,
ਜਿਵੇਂ ਹੁਣ ਪੁਰਾਣੇ bullet ਦੇ ਨਾਲ ਇੱਕ ਬੰਦਿਆਂ ਦੇ ਜੁੜੇ ਹੁੰਦੇ ਆ ਨਾ ਵੀ ਜਿਵੇਂ ਹਾਂ ਇਮੋਸ਼ਨ ਜੁੜੇ ਹੁੰਦੇ ਆ, ਜਿਵੇਂ ਕਹਿੰਦੇ ਕਈ ਮੇਰੇ ਫਾਦਰ ਸਾਹਿਬ ਵੀ ਇਹੀ ਚਲਾਉਂਦੇ ਸੀ, ਇਸ ਕਰਕੇ ਉਹਨਾਂ ਦੇ ਜੁੜੇ ਸੀ।
ਹਾਂ, ਇਮੋਸ਼ਨਸ ਜੁੜ ਜਾਂਦੇ।
ਪਰ ਉਹਦੇ ਵਿੱਚ ਖਾਸ ਗੱਲ ਇਹ ਸੀ ਵੀ ਹੈਂਡਮੇਡ ਪੇਂਟਿੰਗ ਆਉਂਦੀ ਸੀ, ਜਿਵੇਂ ਆਹ ਸਰ ਲੋਗੋ ਆ, ਇਹ ਇਹ ਸੇਮ ਉੱਦਾਂ ਹੀ ਆ।
ਓਕੇ, ਠੀਕ ਹੈ,
ਹੁਣ ਸੀ ਸਰ ਟੈਕਨੀਕਲ ਮਤਲਬ ਚੀਜ਼ਾਂ ਜਿਵੇਂ ਕਹਿ ਦਈਏ ਵੀ ਇਹਦੇ ਵਿੱਚ ਜਿਹੜਾ ਟੈਕਨੀਕ ਆ ਉਹ ਨਵੀਂ ਟੈਕਨੀਕ ਦੇ ਨਾਲ ਬਣਾ ਦਿੱਤਾ ਗਿਆ ਜੀ, ਮਤਲਬ ਅੱਗੇ ਨਾਲੋਂ ਬਹੁਤ ਵਧੀਆ ਹੋ ਗਿਆ ਜੀ।
ਓਕੇ। ਅੱਛਾ, ਮੈਂ ਮੀਟਰ ਚੈੱਕ ਕਰਦਾ ਪਿਆ ਸੀ, ਨਾਲ ਇੱਕ ਐਕਸਟਰਾ ਮੀਟਰ ਦਿੱਤਾ ਹੋਇਆ, ਉਹ ਕਿਸ ਚੀਜ਼ ਨੂੰ ਲੈ ਕੇ ਆ?
ਸਰ ਦੇਖੋ, ਪਹਿਲਾਂ ਪੈਟਰੋਲ ਦਾ ਨਹੀਂ ਪਤਾ ਚੱਲਦਾ ਸੀ ਬਾਈਕ 'ਚ, ਇੱਕ ਰਿਜ਼ਰਵ ਦੇ ਨਾਲ ਪਤਾ ਕਰਦੇ ਹੁੰਦੇ ਸੀ।
ਹੂੰ,
ਉਸ ਤੋਂ ਬਾਅਦ ਸਰ ਇੱਕ ਉਹਨਾਂ ਨੇ ਇੰਡੀਕੇਸ਼ਨ ਦੇ ਤੀ ਰਿਜ਼ਰਵ ਦੀ ਜਿਹੜੀ ਮੀਟਰ 'ਤੇ। ਉਸ ਤੋਂ ਬਾਅਦ ਸਰ ਹੁਣ ਜਿਵੇਂ ਨਵਾਂ ਨਵਾਂ ਜ਼ਮਾਨਾ, ਉਦੋਂ ਮਤਲਬ ਡਿਜੀਟਲ ਦੇ ਵਿੱਚ ਪੈਟਰੋਲ ਆਪਾਂ ਨੂੰ ਦਿਖਿਆ ਕਰੂਗਾ।
ਠੀਕ ਹੈ,
ਉਸ ਤੋਂ ਬਾਅਦ ਸਰ ਇਹਦੇ ਵਿੱਚ ਟ੍ਰਿਪ ਮੀਟਰ ਆ ਗਏ, ਦੋ trip meter, trip A, trip B।
ਠੀਕ ਹੈ,
ਹੋਰ ਤੀਜਾ ਜਿਹੜਾ ਫੀਚਰ ਆਇਆ ਸਰ, ਤੁਸੀਂ ਦੇਖ ਰਹੇ ਹੋ, ਆ ਦੇਖੋ ਟ੍ਰਿਪ ਐਫ ਮੀਟਰ ਆ ਜੀ।
ਓਕੇ
ਸਰ ਇਹਦਾ ਮਤਲਬ ਆ ਰਿਜ਼ਰਵ ਤੋਂ ਬਾਅਦ ਤੁਹਾਡਾ ਮੋਟਰਸਾਈਕਲ ਕਿੰਨਾ ਕਿਲੋਮੀਟਰ ਚੱਲ ਗਿਆ ਜੀ, ਉਹ ਇੱਥੇ ਪਤਾ ਚੱਲਿਆ ਕਰੂ।
ਓਕੇ।
ਹੁਣ ਜਿਵੇਂ ਇੱਥੇ ਆ ਰਿਹਾ ਉਨਤਾਲੀ ਕਿਲੋਮੀਟਰ, ਮਤਲਬ ਰਿਜ਼ਰਵ ਤੋਂ ਬਾਅਦ, ਜਿਵੇਂ ਰਿਜ਼ਰਵ ਦੇ ਵਿੱਚ ਪੌਣੇ ਚਾਰ ਲੀਟਰ ਤੇਲ ਹੁੰਦਾ, ਰਿਜ਼ਰਵ ਤੋਂ ਬਾਅਦ ਇਹ ਮੋਟਰਸਾਈਕਲ ਉਨਤਾਲੀ ਕਿਲੋਮੀਟਰ ਚੱਲ ਗਿਆ।
ਹੂੰ, ਮਤਲਬ ਐ ਨਹੀਂ ਹੋਊ ਹੁਣ ਜਿਹੜੇ ਮੁੰਡੇ ਧੱਕੇ ਲਾ ਲਾ ਕੇ bullet ਦੀਆਂ ਵੀਡੀਓ ਆਉਂਦੇ ਹੁੰਦੇ ਸੀ, ਉਹ ਖਤਮ ਹੋ ਗਿਆ।
ਹਾਂ ਹਾਂ, ਉਹ ਖਤਮ ਹੋ ਗਿਆ ਜੀ ਹੁਣ।
ਅੱਛਾ, ਜੇਕਰ ਗੱਲ ਕੀਤੀ ਜਾਵੇ ਇੱਕ ਮਤਲਬ ਪ੍ਰਾਈਜ਼, ਔਨ ਰੋਡ ਪ੍ਰਾਈਸ ਦੀ ਗੱਲ ਕੀਤੀ ਜਾਵੇ ਤਾਂ ਸਭ ਕੁਝ ਪਾ ਕੇ ਬੰਦਾ ਕੱਢੂਗਾ ਕਿੰਨਾ ਪੈਸੇ ਦੇ ਕੇ?
ਹਾਂਜੀ ਹਾਂਜੀ ਸਰ ਦੇਖੋ, ਇਹਦਾ ਜਿਹੜਾ ਸਟਾਰਟਿੰਗ ਮਾਡਲ ਆ ਦੋ ਲੱਖ ਦਸ ਕੁ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ, ਜਿਹੜਾ ਔਨ ਰੋਡ ਪ੍ਰਾਈਸ ਆ, ਤੇ ਦੋ ਲੱਖ ਤੀਹ ਬੱਤੀ ਹਜ਼ਾਰ ਤੱਕ ਜਾਂਦਾ ਜੀ।
ਠੀਕ ਹੈ,
ਜਿਵੇਂ ਅਪ ਮਾਡਲ ਹੈਗੇ ਆ, ਜਿਵੇਂ ਪਹਿਲਾ ਮਾਡਲ ਆ ਜਾਂਦਾ ਉਹ ਸਿੰਗਲ ਚੈਨਲ ਦੇ ਵਿੱਚ ਆ ਜਾਂਦਾ, ਉਹਦਾ ਮਤਲਬ ਆ ਇਹਦੇ ਸਿਰਫ ਫਰੰਟ ਤੇ ਡਿਸਕ ਬ੍ਰੇਕ ਹੋਊਗੀ ਸਿੰਗਲ ਚੈਨਲ 'ਚ, ਬੈਕ ਤੇ ਨਹੀਂ ਹੋਊਗੀ।
ਠੀਕ ਹੈ,
ਫਿਰ ਡਬਲ ਚੈਨਲ ਆ ਜਾਂਦਾ, ਉਹਦੇ ਵਿੱਚ ਫਰੰਟ ਰੇਅਰ ਦੋਨੋਂ ਡਿਸਕ ਵਿਦ ਏ ਬੀ ਐਸ ਮਿਲੂਗਾ ਤੁਹਾਨੂੰ।
ਠੀਕ ਹੈ, ਠੀਕ ਹੈ। ਅੱਛਾ, ਜੇਕਰ ਆਪਾਂ ਥੋੜ੍ਹਾ ਜਿਹਾ ਹੋਰ ਲੈ ਲੈਣੇ ਹਾਂ ਗੱਲਬਾਤ ਨੂੰ ਵੀ, ਮੋਸਟਲੀ ਜਿਹੜੇ ਕਿਡਸ, ਜਿਹੜੇ ਨੌਜਵਾਨ ਪੀੜ੍ਹੀ ਆ, ਉਹ ਕਾਲਜ ਦੇ ਵਿੱਚ ਜਾਂਦੇ, ਥੋੜ੍ਹਾ ਪੈਸੇ ਦਾ ਇਸ਼ੂ ਹੁੰਦਾ ਵਾ ਮਾਈਲੇਜ ਨੂੰ ਲੈ ਕੇ, ਕਿੰਨੀ ਕੁ ਮਾਈਲੇਜ ਕੱਢ ਦੂਗਾ?
ਹਾਂ ਹਾਂਜੀ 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 ਦੇਖੋ ਸਰ, ਇਹ ਤੀਹ ਤੋਂ ਪੈਂਤੀ, ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਮਾਈਲੇਜ ਦਊਗਾ ਜੀ।
ਪੈਂਤੀ ਤੋਂ ਚਾਲੀ
ਹਾਂ, ਮਤਲਬ ਜਿਹੜੀ ਲੋਕਲ ਮਾਈਲੇਜ ਹੋਊਗੀ ਉਹ ਇੰਨੀ ਕੁ ਹੋਊਗੀ, ਜਿਵੇਂ ਆਪਾਂ ਲੌਂਗ ਰੂਟ 'ਤੇ ਜਾਂਦੇ ਹਾਂ ਤਾਂ ਇਹਦੀ ਮਾਈਲੇਜ ਵੱਧ ਵੀ ਸਕਦੀ ਹੈ।
ਵੱਧ ਵੀ ਸਕਦੀ ਹੈ।
ਹਾਂ, ਬਾਕੀ ਆਪਣੀ ਸਰ ਚਲਾਈ 'ਤੇ ਡਿਪੈਂਡ ਕਰਦਾ।
ਇੱਕ ਨਾ ਇੱਕ ਲਾਸਟ ਸਵਾਲ ਲੈਣਾ ਮੈਂ, ਅੱਗੇ ਕਹਿੰਦੇ bullet ਜੋ ਚਲਾਉਂਦੇ ਆ ਕਿੱਕ ਮਾਰਦੇ ਖੜਕਾ ਬਹੁਤ ਕਰਦਾ, ਉਹਦੇ ਵਿੱਚ ਕੀ ਅਪਡੇਟ ਆਇਆ?
ਹਾਂਜੀ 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 ਸਰ, ਉਹਦੇ ਵਿੱਚ ਪਹਿਲਾਂ ਕੀ ਹੁੰਦਾ, ਟੈਬਟਾਂ ਦੀ ਉਹਦੀ ਆਵਾਜ਼ ਆਉਂਦੀ ਹੁੰਦੀ ਸੀਗੀ, ਉਹ ਉਹਨਾਂ ਨੇ ਸਿਸਟਮ ਖਤਮ ਕਰਤਾ ਜੀ।
ਹਾਂਜੀ ਹਾਂਜੀ, ਠੀਕ ਹੈ,
ਹੁਣ ਜੇ ਸੀਰੀਜ਼ ਇੰਜਨ ਆ, ਤੁਸੀਂ ਸਟਾਰਟ ਕਰਕੇ ਦੇਖੋਗੇ ਇੰਜਨ ਦੀ ਬਿਲਕੁਲ ਸਾਊਂਡ ਨਹੀਂ ਹੈਗੀ। ਜੋ ਸਾਊਂਡ ਹੈ ਇਹਦੇ ਐਗਜ਼ੌਸਟ ਸਲੈਂਸਰ ਦੀ ਹੋਊਗੀ, ਤੇ ਸਟਾਰਟ ਕਰਕੇ ਦੇਖ ਸਕਦੇ ਹੋ।
ਸੋ ਲੁਧਿਆਣਾ ਦੇ ਤੁਸੀਂ ਮੇਨ, ਜੇਕਰ ਤੁਸੀਂ ਬਾਇਆ ਫਿਰੋਜ਼ਪੁਰ ਬਠਿੰਡੇ ਤੋਂ ਆਉਂਦੇ ਪਏ ਹੋ ਤਾਂ ਆਰਤੀ ਚੌਕ ਲੰਘ ਕੇ ਯੈਸ ਬੈਂਕ ਦੇ ਸਾਹਮਣੇ ਬਰਨਾਲਾ ਮੋਟਰਸ ਹੈਗੇ ਆ। ਤੁਸੀਂ ਉੱਥੇ ਰਾਇਲ ਐਨਫੀਲਡ ਦਾ ਲੰਮੇ ਸਮੇਂ ਤੋਂ ਆਫਿਸ ਦੇਖਦੇ ਪਏ ਹੋ, ਉੱਥੇ ਆਓ ਤੇ ਤੁਸੀਂ ਆਪਣਾ ਆ ਕੇ ਇੱਥੇ bullet ਪਰਚੇਜ਼ ਕਰ ਸਕਦੇ ਹੋ। ਤੇ ਇਸ ਦੇ ਨਾਲ ਦੀ ਨਾਲ ਹੀ ਜੋ ਕੰਪਨੀ ਦੇ ਵੱਲੋਂ ਤੁਸੀਂ ਕਿਸ ਤਰ੍ਹਾਂ ਕਿਸ਼ਤਾਂ ਤੇ ਲੈਣਾ, ਕਿੰਨੀ ਡਾਊਨ ਪੇਮੈਂਟ ਕਰਨੀ ਹੈ, ਕਿਵੇਂ ਕਰਨਾ, ਇੰਸ਼ੋਰੈਂਸ ਕਰਾਉਣੀ ਹੈ, ਸਭ ਕੁਝ ਅਵੇਲੇਬਿਲਟੀ ਹੈਗੀ। ਤੇ ਨਾਲ ਦੀ ਨਾਲ ਹੀ ਨਵੇਂ bullet ਨੂੰ ਤੁਸੀਂ ਡੈਮੋ ਵੀ ਲੈਣਾ ਤਾਂ ਜ਼ਰੂਰ ਆ ਕੇ ਇੱਥੇ ਬਹਿ ਕੇ ਸਵਾਦ ਲਓ, ਚਲਾ ਕੇ ਦੇਖੋ, ਤੁਹਾਨੂੰ ਸਭ ਕੁਝ ਆਪਣੇ ਆਪ ਅਹਿਸਾਸ ਹੋ ਜਾਣਾ। ਕੈਮਰਾਮੈਨ ਗੁਰਮੀਤ ਦੇ ਨਾਲ ਮੈਂ ਨਰਿੰਦਰ ਕਲੇਰ, S M Z news.